ਦਸੂਹਾ 'ਚ ਬੰਦੂਕ ਦੀ ਨੋਕ ਤੇ ਲੁੱਟੇ ਸੱਤ ਹਜ਼ਾਰ ਰੁਪਏ, ਲੁਟੇਰੇ ਕਰਿੰਦੇ ਦਾ ਮੋਬਾਈਲ ਵੀ ਆਪਣੇ ਨਾਲ ਲੈ ਗਏ। ਦਸੂਹਾ ਦੇ ਪਿੰਡ ਸਲੋਹੜਾ 'ਚ ਮੋਟਰਸਾਈਕਲ ਤੇ ਆਏ ਦੋ ਲੁਟੇਰਿਆਂ ਨੇ ਇੱਕ ਖਾਦ ਸਟੋਰ ਦੀ ਦੁਕਾਨ ਤੋਂ ਬੰਦੂਕ ਦੀ ਨੋਕ ਤੇ ਸੱਤ ਹਜ਼ਾਰ ਰੁਪਏ ਲੁੱਟ ਲਏ ਅਤੇ ਮੋਬਾਈਲ ਫੋਨ ਵੀ ਖੋਹ ਕੇ ਫਰਾਰ ਹੋ ਗਏ। ਉਕਤ ਮਾਮਲੇ ਦੇ ਪੀੜਤਾਂ ਨੇ ਸਬੰਧਿਤ ਸੰਸਾਪੁਰ ਥਾਣੇ 'ਚ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੀੜਤਾਂ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਬਲਜੀਤ ਸਿੰਘ ਵਾਸੀ ਪਿੰਡ ਸਲੋਹੜਾ ਨੇ ਦੱਸਿਆ ਕਿ ਮੇਰੀ ਦੁਕਾਨ ਤੇ ਆਏ ਜਿਸ ਨੇ ਰਾਹੁਲ ਨੂੰ ਖਾਦ ਦੇਣ ਲਈ ਕਿਹਾ। ਜਿਵੇਂ ਹੀ ਉਹ ਕਾਊਂਟਰ ਤੋਂ ਉੱਠ ਕੇ ਖਾਦ ਲੈਣ ਗਿਆ ਤਾਂ ਇੱਕ ਨੌਜਵਾਨ ਨੇ ਉਸ ਦੇ ਸਿਰ ਤੇ ਬੰਦੂਕ ਰੱਖ ਕੇ ਚਾਬੀ ਮੰਗ ਕੇ ਸੱਤ ਹਜ਼ਾਰ ਰੁਪਏ ਦੀ ਨਕਦੀ ਸਮੇਤ ਮੋਬਾਈਲ ਖੋਹ ਕੇ ਫਰਾਰ ਹੋ ਗਏ।
ਸਾਡੀ ਦੁਕਾਨ ਗੁਰਜੋਤ ਪੈਸਟੀਸਾਈਡ ਦੇ ਨਾਂ ਤੇ ਸਲੋਣਾ 'ਚ ਦੁਕਾਨ ਹੈ ਸਾਡੀ, ਤੇ ਇੱਥੇ ਆ ਕੇ ਦੋ ਲੁਟੇਰਿਆਂ ਨੇ ਲੁੱਟਾਂ ਖੋਹਾਂ ਕੀਤੀਆਂ ਨੇ। ਤੇ ਇਹ ਉਹ ਦੋ ਬੰਦੇ ਮੋਟਰਸਾਈਕਲ ਤੇ ਆਏ, ਮੂੰਹ ਬੰਨੇ ਹੋਏ ਸੀ ਉਹਨਾਂ ਨੇ।
ਕਾਹਦੇ ਤੇ ਆਏ ਸੀਗੇ? ਉਸ ਵਕਤ ਦੁਕਾਨ ਤੇ ਕੌਣ ਸੀਗਾ?
ਉਸ ਵਕਤ ਆਪਾਂ ਇੱਕ ਮੁੰਡਾ ਰੱਖਿਆ ਹੋਇਆ ਇੱਥੇ ਦੁਕਾਨ ਤੇ, ਉਹ ਵਿਚਾਰਾ ਬੈਠਾ ਹੋਇਆ ਸੀਗਾ ਤੇ ਆਉਂਦੇ ਉਹਨਾਂ ਨੂੰ ਦਵਾਈ ਬਾਰੇ ਪੁੱਛਿਆ ਉਹਨਾਂ ਨੇ, ਤੇ ਜਦ ਉਹ ਮੁੰਡਾ ਦਵਾਈ ਲੈਣ ਵਾਸਤੇ ਉੱਠਿਆ ਤਾਂ ਉਹਨਾਂ ਨੂੰ ਪਿਸ- ਅਹ ਪਿਸਤੌਲ ਰੱਖ ਕੇ ਉਹਦੇ ਮੋਢੇ ਤੇ ਤੇ ਉਹਨੂੰ ਸਾਈਡ ਤੇ ਲੈ ਕੇ ਦੂਜੇ ਬੰਦੇ ਨੇ ਡਾਟ ਕੱਢ ਕੇ ਤੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਕਿਹਾ ਵੀ ਚਾਬੀ ਗੱਲੇ ਦੀ ਕਿੱਥੇ ਆ, ਤੇ ਉਹਨੇ ਮਜਬੂਰੀ ਵਸ਼ ਚਾਬੀ ਦੇ ਦਿੱਤੀ ਉਹਨੂੰ ਤੇ ਉਹਨਾਂ ਸਾਰੇ ਪੈਸੇ ਲੁੱਟ ਕੇ ਲੈ ਗਏ।
ਹੂੰ।
ਨਾਲ ਤਕਰੀਬਨ ਸੱਤ ਹਜ਼ਾਰ ਰੁਪਈਆ ਸੀਗਾ ਤੇ ਉਹਦਾ ਮੋਬਾਈਲ ਵੀ ਬੇਟੇ ਦਾ, ਬੱਚੇ ਦਾ ਨਾਲ ਲੈ ਗਏ ਚੱਕ ਕੇ ਉਹ।
ਕਿੰਨੇ ਪੈਸੇ ਸੀ ਵਿੱਚ? ਤੇ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ ਤੁਸੀਂ?
ਪੁਲਿਸ ਨੂੰ ਨਾਲ ਦੀ ਨਾਲ ਅਸੀਂ ਫੋਨ ਕਰ ਦਿੱਤਾ ਸੀਗਾ ਤੇ ਅਸੀਂ ਆਪ ਵੀ ਉਹਨਾਂ ਪਿੱਛੇ ਕਾਫੀ ਭੱਜ ਦੌੜ ਕੀਤੀ, ਲੇਕਿਨ ਸਾਨੂੰ ਲੱਭੇ ਨਹੀਂ ਹੈਗੇ ਕਿਸੇ ਪਾਸੇ। ਤੇ
ਕੀ ਅਹ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਤਕਰੀਬਨ ਰੋਜ਼ ਦਿਹਾੜੇ ਤਕਰੀਬਨ ਲੁੱਟਾਂ ਖੋਹਾਂ ਹੋ ਰਹੀਆਂ ਨੇ ਤੇ ਇਹਦੇ ਬਾਰੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਅਸੀਂ ਤਾਂ ਇਸ ਗੱਲ ਤੋਂ ਬਹੁਤ ਬਹੁਤ ਪਰੇਸ਼ਾਨ ਹਾਂ, ਪਬਲਿਕ ਬਹੁਤ ਪਰੇਸ਼ਾਨ ਹੈ ਤੇ ਪ੍ਰਸ਼ਾਸਨ ਕੋਈ ਨਾ ਕੋਈ ਕਾਰਵਾਈ ਕਰੇ ਤਾਂ ਕਿ ਇੱਥੇ ਆਪਣੇ ਮਾਹੌਲ 'ਚ ਸ਼ਾਂਤੀ ਹੋ ਸਕੇ ਜੀ।
ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ।
ਹਰਵਿੰਦਰ ਸਿੰਘ ਜੀ, ਆਹ ਕੀ ਜਿਹੜਾ ਮਾਮਲਾ ਹੋਇਆ ਅੱਜ ਸਲੋੜਾ ਪਿੰਡ ਵਿੱਚ?
ਮਾਮਲਾ ਇਦਾਂ ਸੋਲਾਂ ਪੈਲੀ 'ਚ ਅਸੀਂ ਇੱਥੇ ਜ਼ਮੀਨ ਲਈ ਹੈ ਲਾਗੇ, ਤੇ ਮੈਨੂੰ ਸਰਪੰਚ ਸਾਹਿਬ ਨੇ ਫੋਨ ਕੀਤਾ ਸਲੋੜਾ ਨੇ ਵੀ ਇੱਦਾਂ ਦਾ ਚੋਰੀ ਹੋ ਗਈ ਹੈ ਸਾਡੇ ਕੋਲ, ਤੇ ਅਸੀਂ ਤੇ ਇਹ ਚੀਜ਼ ਤੋਂ ਬਹੁਤ ਪਰੇਸ਼ਾਨ ਆ। ਤੇ ਵੇਖੋ ਵੀ ਕੱਲ ਵੀ ਅਹ ਇਹਨਾਂ ਦੇ ਆਪਣੇ ਸਲੋੜਾ ਮੋੜ ਤੇ ਚੋਰੀ ਹੋਈ ਹੈ। ਉਹਨਾਂ ਬੰਦਿਆਂ ਨੇ ਲੁੱਟ ਲਿਆ ਉਹਨਾਂ ਨੂੰ, ਮੁੰਡਿਆਂ ਨੂੰ ਉੱਥੇ ਮੋਟਰਸਾਈਕਲ ਤੇ ਦੋ ਜਣੇ ਮੂੰਹ ਬੰਨੇ ਹਨ, ਡਰਾਟ ਪਿਸਟਲ ਉਹਨਾਂ ਦੇ ਕੋਲ ਨੇ, ਉਹਨਾਂ ਨੇ ਲੁੱਟ ਲਿਆ।
ਹੂੰ।
ਅੱਜ ਇਹ ਦੁਕਾਨ ਲੁੱਟ ਲਈ ਹੈ। ਆਣ ਕੇ ਮਤਲਬ ਆਉਂਦੇ ਨੇ, ਪਿਸਟਲ ਹਥਿਆਰ ਉਹਨਾਂ ਦੇ ਕੋਲ ਨੇ। ਲੋਕਾਂ ਨੂੰ ਤਾਂ ਘਰੋਂ ਨਿਕਲਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਜੀ।
ਕੀ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਤੇ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਨ ਦੇ ਆ, ਵੇਖੋ ਵੀ ਆਮ ਬੰਦਾ ਹਰ ਇੱਕ ਜਿਹੜਾ ਕੋਈ ਮੋਟਰਸਾਈਕਲ ਤੇ ਘਰੋਂ ਨਿਕਲਦਾ, ਕੋਈ ਲੇਡੀਜ਼ ਨਿਕਲ ਰਹੀ ਹੈ, ਕੋਈ ਬੱਚਾ ਨਿਕਲ ਰਿਹਾ, ਕੱਲ ਨੂੰ ਤੇ ਇਸ ਤਰ੍ਹਾਂ ਤੇ ਬਹੁਤ ਜ਼ਿਆਦਾ ਔਖਾ। ਮੰਨ ਲਓ ਕੋਈ ਗੋਲੀ ਮਾਰਦਾ ਕਿਸੇ ਨੂੰ, ਇਹ ਲੁੱਟ ਖੋਹ ਹੋ ਰਹੀ ਤੁਹਾਡੇ ਸਾਹਮਣੇ ਹੀ। ਕੱਲ ਵੀ ਇੱਥੇ ਦਸੂਹੇ ਦੇ ਨਾਲ ਹੀ ਉੱਥੇ ਵੀ ਅ, ਗੋਲੀ ਮਾਰ ਦਿੱਤੀ ਸੱਗਰਾਂ। ਤੇ ਇਸ ਕਰਕੇ ਅਸੀਂ ਇਹੀ ਮੰਗ ਕਰ ਰਹੇ ਹਾਂ ਪ੍ਰਸ਼ਾਸਨ ਕੋਲ ਵੀ ਵੱਧ ਤੋਂ ਵੱਧ ਆਪਣਾ ਪੂਰਾ ਜ਼ੋਰ ਲਾਏ ਪ੍ਰਸ਼ਾਸਨ, ਤਾਂ ਜੋ ਜਿਹੜਾ ਇਹ ਜਿਹੜੇ ਲੁਟੇਰੇ ਘੁੰਮ ਰਹੇ ਇਹਨਾਂ ਨੂੰ ਨਕੇਲ ਪਾਈ ਜਾਵੇ।